ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਸੀਂ ਮੇਰੀ ਹਾਲਤ ਦੇਖ ਰਹੇ ਹੋਵੋਗੇ, ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾਗਾ ਕਿਉਂਕਿ ਅੱਜ ਕੰਮ ਬਹੁਤ ਜ਼ਿਆਦਾ ਸੀਗੇ ਤੇ ਹਲੇ ਮੇਰੇ ਸੂਟ ਬਣੇ ਨਹੀਂ।
ਹੂੰ।
ਅੱਜ ਮੈਂ ਹਜੇ ਆਪਣੇ ਦੋ ਸੂਟ ਲਿਆਈਆਂ ਹਨਾ ਰਿੱਕੀ, ਉਹ ਵੀ ਰਿੱਕੀ, ਕਿਉਂਕਿ ਆਪ ਮੈਂ ਇਕੱਲੀ ਲੈਂਦੀ ਨਹੀਂ ਹੈਗੀ।
ਹੈਂ, ਇਹ ਸਬਸਕ੍ਰਾਈਬ ਕਰੋ ਦੇਖਣਾ।
ਹਾਂ, ਸ਼ਾਇਦ ਸਬਸਕ੍ਰਿਪਸ਼ਨ ਖਤਮ ਹੋ ਗਈ ਹੋਊਗੀ। ਅਸੀਂ ਲਾ ਰਹੇ ਹਾਂ ਬਿੱਗ ਬੌਸ। ਤੁਸੀਂ ਵੀ ਦੱਸੋ ਕਿਹਨੂੰ ਕਿਹਨੂੰ ਇੰਟਰਸਟ ਆ ਬਿੱਗ ਬੌਸ ਦੇ ਵਿੱਚ।
ਲੈ ਫੜਾਈ ਮੇਰਾ ਫੋਨ ਚੱਕ ਕੇ।
ਅੱਜ ਦੇਖਦੇ ਹਾਂ ਆਪਾਂ ਕਿਹਦੀਆਂ ਕਿਹਦੀਆਂ ਐਂਟਰੀਆਂ ਹੋਣੀਆਂ ਨੇ ਬਿੱਗ ਬੌਸ ਦੇ ਵਿੱਚ ਤੇ ਕੀ ਲੱਗਦਾ ਆਪਾਂ ਨੂੰ, ਹੈਨਾ?
ਫੜਾਈ ਆ, ਫੜਾਈ ਫੋਨ ਮੇਰਾ।
ਕੀ ਫੜਾਵਾਂ ਫੋਨ? ਆਹ ਦੇਖ ਲਓ ਬਾਈ, ਜੀਓ ਸਿਨੇਮਾ ਵਾਲੇ ਵੀ ਉਹ ਭਾਲਦੇ ਨੇ। ਦੇਖਦੇ ਹਾਂ ਆਪਾਂ ਬਿੱਗ ਬੌਸ ਕੌਣ ਕੌਣ ਦੇਖਦਾ, ਜਰੂਰ ਦੱਸਿਓ ਕਮੈਂਟ ਕਰਕੇ। ਤੇ ਦੇਖਦੇ ਹਾਂ ਕਿਹਦੀ ਕਿਹਦੀ ਐਂਟਰੀ ਹੋਊਗੀ ਅੱਜ ਤੇ ਦੇਖਦੇ ਹਾਂ ਕਿਹਨੂੰ ਆਉਣਾ ਚਾਹੀਦਾ, ਕਿਹਨੂੰ ਨਹੀਂ ਆਉਣਾ ਚਾਹੀਦਾ, ਹਨਾ? ਅੱਜ ਆਪਾਂ ਫੋਕਸ ਹੀ ਕਰਦੇ ਹਾਂ। ਵੈਸੇ ਨਿਆਰਾ ਤਾਂ ਬਿੱਗ ਬੌਸ ਦਾ ਫੇਰ ਹੀ ਆਉਂਦਾ ਜੇ ਸਲਮਾਨ ਖਾਨ ਹੋਸਟ ਕਰਦਾ, ਹਨਾ ਰਿੱਕੀ? ਬਾਕੀ ਤੁਸੀਂ ਦੱਸ ਦਿਓ ਸਹਿਮਤ ਹੋ ਕਿਵੇਂ?
ਹੋਰ ਸਲਮਾਨ ਖਾਨ ਹੀ ਕਰ ਰਿਹਾ ਹੋਸਟ।
ਸਲਮਾਨ ਖਾਨ ਹੀ ਕਰ ਰਿਹਾ।
ਹਾਂ।
ਪਿਛਲੀ ਵਾਰ ਯਾਰ ਮੈਨੂੰ ਲੱਗਦਾ ਅਨਿਲ ਕਪੂਰ ਨੇ ਨਹੀਂ ਕੀਤਾ ਸੀ, ਹਨਾ? ਅਨਿਲ ਅਨਿਲ ਕਪੂਰ ਨੇ ਕੀਤਾ ਸੀ ਸ਼ਾਇਦ। ਹਾਂਜੀ ਜੂੜੀ ਜੀਜਾ ਰਸਦਾ। ਲੋ ਬਈ, ਬਿੱਗ ਬੌਸ ਚੱਲ ਪਿਆ, ਬਿੱਗ ਬੌਸ ਚੱਲ ਪਿਆ ਗ੍ਰੈਂਡ ਅੱਜ ਹੈਗਾਗਾ ਤੇ ਹਜੇ ਆਪਣਾ ਕੰਟੀਨਿਊ ਹੋਇਆ ਨਹੀਂ because ਆਪਣੀ ਸਬਸਕ੍ਰਿਪਸ਼ਨ ਖਤਮ ਹੋਈ ਪਈ ਆ। ਸਬਸਕ੍ਰਿਪਸ਼ਨ ਲੈਣੇ ਆ ਪਹਿਲਾਂ, ਫਿਰ ਦੇਖਦੇ ਆ ਕੀ ਬਣਦਾ ਇਹ ਚ। ਰਿੱਕੀ, ਰਿੱਕੀ, ਸਲਮਾਨ ਖਾਨ ਪਤਾ ਇੰਨਾ ਖੁਸ਼ ਕਿਉਂ ਆ?
ਹੂੰ।
ਪਤਾ ਕਿਉਂ ਆ ਇੰਨਾ ਖੁਸ਼ ਸਲਮਾਨ ਖਾਨ?
ਕਦੋਂ ਮੈਂ ਵਿਆਹ ਨਹੀਂ ਕਰਾਇਆ।
ਉਹਨੇ ਵਿਆਹ ਨਹੀਂ ਕਰਾਇਆ। ਤਾਂ ਹੁਣ ਮੈਂ ਵੀ ਉਹਨੂੰ ਦੇਖ ਕੇ ਅਫਸੋਸ ਆ ਮੈਨੂੰ ਵੀ ਕਿਉਂ ਵਿਆਹ ਕਰਾਇਆ।
ਕੀ? ਅੱਛਾ,
ਦੇਖੋ ਕਿੰਨਾ ਖੁਸ਼ ਆ ਬਿਨਾਂ ਵਿਆਹ ਤੋਂ।
ਸੋਚ ਲਾ, ਜਦੋਂ ਤੂੰ ਵਿਆਹ ਨਾ ਕਰਾਇਆ ਹੁੰਦਾ ਇੰਨੀ ਖੁਸ਼ੀ ਹੁੰਦੀ ਅੱਜ?
ਨਾ, ਮੈਂ ਨਹੀਂ ਨਾ, ਮੈਂ ਬਹੁਤ ਖੁਸ਼ ਹੁੰਦੀ।
ਫੇਰ ਹਾਂ,
ਹੁਣ ਪਤਾ ਲੱਗਦਾ, ਦੇਖ ਲਓ ਕੀ ਖੱਟਿਆ, ਦੇਖ ਲਓ ਕਿਧਰੇ ਮੇਰਾ ਆ ਉਮਰ ਦੇ ਵਿੱਚ ਇਹਨੇ ਬੀਪੀ ਘਟਣ ਲਾਇਆ। ਲੋਕਾਂ ਦੇ ਵੱਧਦੇ ਹੁੰਦੇ ਨੇ, ਮੇਰਾ ਇਹਨੇ ਆ ਉਮਰ 'ਚ ਬੀਪੀ ਘਟਣ ਲਾਤਾ। ਅੱਜ ਮੈਂ ਡਾਕਟਰ ਨੂੰ ਚੈੱਕ ਕਰਾਉਣ ਗਈ ਵੀ ਹੈਡੇਕ ਹੋ ਰਿਹਾ ਸੀ, ਮੇਰਾ ਬੀਪੀ ਘਟ ਰਿਹਾ। ਆਹ ਉਮਰ 'ਚ ਇਹਨੇ ਮੇਰਾ ਬੀਪੀ ਘਟਣ ਲਾਤਾ। ਅੱਜ ਇੰਨੇ ਕੰਮ ਸੀ ਬਟ ਇਹਨੇ ਮੈਨੂੰ ਨਹੀਂ ਚੁਣਿਆ ਗਾਇਜ਼, ਇਹਨੇ ਕ੍ਰਿਕਟ ਚੁਣੀ। ਕਿਹਦਾ ਕਿਹਦਾ ਘਰ ਵਾਲਾ ਐ ਕਰਦਾ ਹੁੰਦਾਗਾ? ਮੈਨੂੰ ਚੁਣਨਾ ਚਾਹੀਦਾ ਸੀ। ਅੱਜ ਤੂੰ ਮੈਨੂੰ ਬਹੁਤ ਹਰਟ ਕੀਤਾ ਰਿੱਕੀ, ਅੱਜ ਤੂੰ ਮੈਨੂੰ ਇੰਨਾ ਦੁਖੀ ਕੀਤਾ ਨਾ, ਮੇਰਾ ਦਿਲ ਤੋੜਤਾ ਇਹਨੇ ਅੱਜ।
ਬਿੱਗ ਬੌਸ ਦੇਖਦੇ ਹੁਣ।
ਆ ਪਹਿਲਾ ਬੰਦਾ ਤਾਂ ਬਾਈ ਆ ਆਇਆ, ਇਹਨੂੰ ਤਾਂ ਮੈਂ ਜਾਣਦੀ ਨਹੀਂ। ਤੁਸੀਂ ਜਾਣਦੇ ਹੋ ਰਿੱਕੀ?
ਉਹਦਾ ਕਾਪੀਰਾਈਟ ਉਹਦੀ ਪੈ ਜੂ।
ਲੈ ਭਾਈ, ਇਹ ਵੀ ਛੜਾ ਗਾ ਰਿੱਕੀ, ਸਲਮਾਨ ਖਾਨ ਵੀ ਛੜਾ ਆ, ਨਾਲ ਵਾਲਾ ਬੰਦਾ ਵੀ ਛੜਾ ਬਾਈ। ਰਿੱਕੀ, ਦੋਨੇ ਛੜੇ ਨੇ ਨਾ।
कि आप कितने अच्छे।
अरे लेकिन मैं आपके पति का बहुत बड़ा फैन हूँ।
या आपको पता है अर्जुन?
यस, ऑफ कोर्स पता है। अरे ऑफ कोर्स पता है, अर्जुन को कोई कौन नहीं जानता।
हाँ, he is little पागल
How is he? Little fully पागल।
but he's.
Love.
ਬੰਸੀ ਬੰਸੀ ਲਾਲ ਹੈ, ਬੰਸੀ ਲਾਲ। ਸਭ ਦੀ ਸ਼ਾਪਿੰਗ ਲੋਟ ਆ ਗਈ, ਕੱਲੀ ਰਾਜੂ ਨੂੰ ਛੱਡ ਕੇ, ਕੱਲੀ ਰਾਜੂ ਨੂੰ ਛੱਡ ਕੇ ਸਭ ਦੀ ਸ਼ਾਪਿੰਗ ਲੋਟ ਆ ਗਈ।
ਉਹ ਤਾਂ ਖਾਣੀ ਹੈ ਕੋਈ, ਉਹਦੇ ਨਾਲ ਹੀ ਖਾ ਲਾਂਗੇ।
ਠੀਕ ਹੈ। ਲਓ ਬਈ, ਅਸੀਂ ਆਏ ਸ਼ਾਪਿੰਗ ਕਰਨ। ਰਾਜੂ ਦੀ ਹਲੇ ਤੱਕ ਸ਼ੂਜ਼ ਦੀ ਸ਼ਾਪਿੰਗ ਹੀ ਨਹੀਂ ਮੁੱਕੀ।
ਦੋ ਮੈਂ ਲੈ ਗਈ, ਦੋ ਲੈ ਗਈ ਮੈਂ।
ਹਾਂ, ਦੋ ਲੈ ਗਈ, ਇੱਕ ਰਹਿ ਗਿਆ ਸੀਗਾ। ਅਸੀਂ ਆਏ ਹਾਂ ਸਰਦਾਰ ਸਿਲੈਕਸ਼ਨ ਪੁਆਇੰਟ, ਇਹਨਾਂ ਤੋਂ ਸ਼ੂ ਲੈਤੇ ਆ ਆਪਾਂ। ਬਹੁਤ ਸੋਹਣੇ ਸ਼ੂ ਲੱਗੇ ਮੈਨੂੰ, ਵਧੀਆ ਕਲੈਕਸ਼ਨ ਲੱਗੀ, ਪ੍ਰਾਈਸ ਵੀ ਜੈਨੂਅਨ ਲੱਗੇ। ਲਓ ਵੀ, ਆਪਾਂ ਹੀਲ ਦੇਖੀ ਆਹ, ਤੁਹਾਨੂੰ ਕਿਵੇਂ ਲੱਗੀ ਦੱਸੋ? ਮੈਨੂੰ ਤਾਂ ਵਧੀਆ ਲੱਗ ਰਹੀ ਆ। ਕਿਵੇਂ ਲੱਗੀ ਰਾਜੂ ਤੈਨੂੰ? ਮੈਨੂੰ ਤਾਂ ਬਹੁਤ ਪਿਆਰੀ ਲੱਗ ਰਹੀ ਆ। ਬਈ ਆਪਾਂ ਲਈ ਆ ਆਹ ਵਾਲੀ ਹੀਲ। ਇਦਾਂ ਦੀਆਂ ਸੋਹਣੀਆਂ ਸੋਹਣੀਆਂ ਜੇ ਤੁਸੀਂ ਹੀਲਸ ਲੈਣੀਆਂ ਨੇ ਤਾਂ ਤੁਸੀਂ ਬਰਨਾਲੇ ਪਹੁੰਚ ਸਕਦੇ ਹੋ, ਸਰਦਾਰ ਸਿਲੈਕਸ਼ਨ ਪੁਆਇੰਟ, ਠੀਕ ਹੈ। ਇੱਥੇ ਤੁਸੀਂ ਪਹੁੰਚ ਕੇ ਹੀਲਸ ਲੈ ਸਕਦੇ ਹੋ। ਬਾਕੀ ਮੈਂ ਆਈਡੀ ਮੈਂਸ਼ਨ ਕਰੂੰਗੀ, ਉੱਥੇ ਤੁਸੀਂ ਇਹਨਾਂ ਤੋਂ ਇਹਨਾਂ ਦਾ ਐਡਰੈਸ ਪੁੱਛ ਸਕਦੇ ਹੋ ਜਾਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਬਹੁਤ ਪਿਆਰੀਆਂ ਪਿਆਰੀਆਂ ਹੀਲਸ ਨੇ, ਮੈਂ ਤਾਂ ਲੈ ਗਈ ਹਾਂ ਦੋ ਤਿੰਨ ਹੀਲਸ, ਤੁਸੀਂ ਵੀ ਲੈ ਸਕਦੇ ਹੋ, ਬਹੁਤ ਹੀ ਜੈਨੂਅਨ ਪ੍ਰਾਈਸ। ਸਾਡੀ ਕੁੜੀ ਨੇ ਵੀ ਲੈ ਲਈਆਂ ਵਾਧੂ। ਵਿਸ਼ਾਲ ਵੀ ਜਾਇਆ ਸੀ,
ਹਾਂ, ਲੱਗੀ ਕਾਕੇ।
ਆਹ ਲੈ ਕੇ ਆਇਆ ਸੀ ਖਿਡੌਣੇ ਇਕੱਲੇ ਵਿਸ਼ਾਲ ਤੋਂ ਜਾ ਕੇ, ਪਰ ਸਾਨੂੰ ਕੱਖ ਨਹੀਂ ਮਿਲਿਆ ਉੱਥੋਂ। ਟਾਈਮ ਵੇਸਟ ਕਰਕੇ ਆਏ ਹਾਂ ਅਸੀਂ ਅੱਜ। ਲਓ ਵੀ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਉੱਧਰ। ਮੇਰਾ ਹਜੇ ਕੋਈ ਲੱਲਾ ਕੱਖਾਂ ਨਹੀਂ ਦੇਖ। ਮੇਰਾ ਤਾਂ ਸਰਜੂ ਕਹਿੰਦੀ ਵੀਰਪਾਲ ਦਾ ਪਹਿਲਾਂ ਕੰਮ ਹੋਣਾ ਚਾਹੀਦਾ। ਵਿਆਹ ਤੇ ਮੈਂ ਜਾਣਾ, ਨਹੁੰ ਵੀਰਪਾਲ ਲਵਾ ਰਹੀ।
ਵੀਰਪਾਲ ਬੁਟੀਕ ਤੇ ਆਊ।
ਪਹਿਲੀ ਗੱਲ ਤਾਂ ਮੁੰਦੀਆਂ ਨਾ ਦਿਖਾ। ਕਹਿੰਦੀ ਮੁੰਦੀਆਂ ਕਿਉਂ ਨਾ ਦਿਖਾ ਹੈਂ, ਜੇ ਹੈਗੀਆਂ ਨੇ ਤਾਂ ਦਿਖਾਉਣੀਆਂ ਨੇ। ਇਹ ਵੀ ਬਈ ਬਹੁਤ ਮਿਹਨਤ ਕਰਨੀ ਪੈਂਦੀ ਹੈ ਹਨਾ, ਬਾਹਲੀ ਨਿਗਾਹ ਲੱਗਦੀ ਹੈ ਨਾ ਤੁਹਾਡੇ ਕੰਮ 'ਚ ਤਾਂ। ਆਹ ਕਿੰਨਾ ਸੋਹਣਾ ਬਰੱਸ਼।
ਮੈਨੂੰ ਵੀ ਬੜਾ ਵਧੀਆ ਲੱਗਿਆ, ਮੈਨੂੰ ਸਮਾਣੀ ਵਾਲਾ ਘੈਂਟ ਲੱਗੀ ਜਾਂਦਾ।
ਹੂੰ ਸਮਾਨ ਵਾਲਾ ਸੋਹਣਾ ਹੁੰਦਾ ਇਹ ਨੇਲ ਆਰਟਸ ਵਾਲਾ। ਮਿਹਨਤ ਵੀ ਦੇਖ, ਨਿਗਾਹ ਦੇਖ ਕੁੜੀ ਦੀ ਕਿੰਨੀ ਲੱਗਦੀ ਹੈ।
ਹਾਂਜੀ, ਓਕੇ ਜੀ।
Okay madam, bye. ਲਓ ਬਈ, ਰਿੱਕੀ ਨੇ ਲਿਆਂਦੀ ਆਹ ਵਾਲੀ ਪੱਗ, ਠੀਕ ਹੈ। ਇੱਕ ਆਹ ਵਾਲੀ ਪੱਗ ਲਿਆਂਦੀ ਹੈ ਰਿੱਕੀ ਨੇ, ਇੱਕ ਆਹ ਵਾਲੀ ਲਿਆਂਦੀ ਹੈ। ਹੁਣ ਜਾਗੋ ਤੇ ਡਿਸਾਈਡ ਨਹੀਂ ਹੋ ਰਿਹਾ ਵੀ ਕਿਹੜਾ ਪਾਉਣਾ ਗਾ। ਵਿਆਹ ਤੇ ਤਾਂ ਗਰਮੀ ਜਿੰਨੀ ਕੁ ਹੈਗੀ। ਹਾਂ, ਕਹਿੰਦੇ ਕੋਟ ਪੈਂਟ ਪਾਉਣਾ ਵਿਆਹ ਤੇ। ਵਿਆਹ ਤੇ ਮੈਨੂੰ ਲੱਗਦਾ ਕੋਟ ਪੈਂਟ ਪੈਣਾ ਹੀ ਨਹੀਂ, ਕਿਉਂਕਿ ਬਈ ਗਰਮੀ ਬਹੁਤ ਆ। ਮੈਨੂੰ ਤਾਂ ਲੱਗਦਾ ਨਹੀਂ ਪਊਗਾ ਕੋਟ ਪੈਂਟ, ਬਾਕੀ ਪਤਾ ਨਹੀਂ ਵੀ ਪੈ ਜੇ। ਇਹ ਦੋ ਪੱਗਾਂ ਲਿਆਂਦੀਆਂ ਨੇ। ਮੈਂ ਸੂਟ ਲਿਆਂਦਾ ਜਿਹੜਾ, ਇੱਕ ਤਾਂ ਮੈਂ ਆਹ ਕਲਰ ਦਾ ਲਿਆ ਗਾ ਸੂਟ, ਮੈਚਿੰਗ ਪਤਾ ਨਹੀਂ ਸਾਡੀ ਹੋਊਗੀ ਕਿ ਨਹੀਂ ਹੋਊਗੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਤੇ ਇੱਕ ਸੂਟ ਮੈਂ ਲੈਤਾ ਗਾ, ਬਿਲਕੁਲ ਲਾਈਟ ਪੀਚ ਜਿਹਾ ਕਲਰ ਆ, ਤੇ ਉਹ ਲੈਤਾ ਗਾ। ਬਾਕੀ ਰਿੱਕੀ ਨੇ ਸ਼ਾਇਦ ਵਿਆਹ ਵਾਲੇ ਦਿਨ ਐ ਨਹੀਂ ਪਤਾ ਆਹ ਪੱਗ ਬੰਨ੍ਹ ਲੈਣ, ਠੀਕ ਹੈ, ਐ ਨਹੀਂ ਪਤਾ ਆਹ ਪੱਗ ਬੰਨ੍ਹ ਲੈਣ, ਜਿੱਦਾਂ ਵੀ ਇਹਨਾਂ ਨੂੰ ਵਧੀਆ ਲੱਗੂਗਾ। ਤੇ ਕੋਟ ਪੈਂਟ ਇਹਨਾਂ ਦਾ ਬਣ ਕੇ ਆ ਗਿਆ, ਮੇਰੇ ਸੂਟ ਹਜੇ ਬਣੀ ਜਾਂਦੇ ਨੇ, ਸ਼ਾਇਦ ਅੱਜ ਸ਼ਾਮ ਤੱਕ ਬਣ ਜਾਣ। ਜੇ ਬਣ ਜਾਣ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਤਾਂ ਪੁਰਾਣੇ ਪਾ ਲਾਂਗੇ, ਬਹੁਤ ਪਏ ਨੇ ਪੁਰਾਣੇ, ਪਾ ਕੇ ਹੀ ਆਪਾਂ ਵਿਆਹ ਦੇਖ ਲਾਂਗੇ, ਫਿਰ ਹੋਰ ਤਾਂ ਕੋਈ ਹੱਲ ਹੀ ਨਹੀਂ ਹੈਗਾ, ਹਨਾ। ਤੇ ਜਿਹੜਾ ਕੱਲ੍ਹ ਬਲੌਗ ਪਾਇਆ ਸੀ, ਕੁੜੀ ਕਹਿੰਦੀ ਵੀ ਦੀਦੀ ਵੀ ਐਂ ਦੱਸੋ ਵੀ ਤੁਸੀਂ ਪੰਜੀਰੀ ਦੀ ਜਗ੍ਹਾ ਤੇ ਕੀ ਖਾਧਾ ਸੀ, ਕਿਉਂਕਿ ਜਦੋਂ ਮ- ਮੇਰਾ ਸਜੇਰੀਅਨ ਹੋਇਆ ਸੀ, ਉਸ ਤੋਂ ਬਾਅਦ ਜਦੋਂ ਮੈਂ ਘਰ ਆਈ ਸੀਗੀ ਹਨਾ, ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਉਦੋਂ ਵੀ ਯਾਰ ਵੀ ਮੈਂ ਪੰਜੀਰੀ ਨਹੀਂ ਖਾਂਦੀ, because doctor ਨੇ ਮਨਾ ਕੀਤੀ ਸੀ। ਬਟ ਕਹਿੰਦੇ ਵੀ ਤਾਕਤ ਵਾਲੀ ਚੀਜ਼ ਖਾਣੀ ਵੀ ਜ਼ਰੂਰੀ ਆ। ਉਹਨੇ ਘਿਓ ਕਰਕੇ ਕਿਹਾ ਸੀ ਵੀ ਆ ਉਹ ਆਟਾ ਕਰਕੇ ਕਹਿ ਦਿੰਦੇ ਆ ਬਾਈ। ਤਾਂ ਤੁਸੀਂ ਜੇ ਪੰਜੀਰੀ ਬਣਾਉਣੀ ਵੀ ਹੈ ਤਾਂ ਪੰਜੀਰੀ ਦੇ ਵਿੱਚ ਨਾ ਆਟਾ ਘੱਟ ਪਾਓ, ਜਮਾਂ ਹੀ ਘੱਟ ਪਾਓ, ਕਿਉਂਕਿ ਦੇਸੀ ਘਿਓ ਤਾਂ ਖਾਣਾ ਜ਼ਰੂਰੀ ਆ। ਦਾਲਾਂ ਸਬਜ਼ੀਆਂ 'ਚ ਪਾ ਕੇ ਖਾ ਲਓ ਵੱਧ ਤੋਂ ਵੱਧ, ਹੈ ਨਾ। ਮੈਂ ਐਂ ਕੀਤਾ ਸੀ, ਦਾਲਾਂ ਸਬਜ਼ੀਆਂ 'ਚ ਪਾ ਕੇ ਖਾਧਾ ਸੀ ਵੱਧ ਤੋਂ ਵੱਧ ਜਿੰਨਾ ਵੀ ਦੇਸੀ ਘਿਓ ਆ। ਬਟ ਮੈਂ ਪੰਜੀਰੀ ਨਹੀਂ ਸੀ ਬਣਾਈ, ਤਾਂ ਪੰਜੀਰੀ ਮੈਂ ਅਵੋਇਡ ਕਰਤੀ ਸੀਗੀ। ਥੋੜ੍ਹੀ ਜਿਹੀ ਰਲਾਈ ਸੀ ਅਸੀਂ ਪੰਜੀਰੀ ਘਰੇ, ਉਹਦੇ ਵਿੱਚ ਵੀ ਕੀ ਸੀ, ਅਸੀਂ ਸਾਰੀਆਂ ਦਵਾਈਆਂ ਪਾਈਆਂ ਸੀਗੀਆਂ। ਜੇ ਆਪਣੇ ਕੋਈ ਮਤਲਬ ਕਿ ਪੁਰਾਣੇ ਹੋਣ, ਜਿਵੇਂ ਤੁਹਾਡੇ ਕਿਸੇ ਪੁਰਾਣੀ ਬੁੜੀ ਨੂੰ ਵੀ ਪਤਾ ਹੋਊਗਾ, ਜਿਵੇਂ ਕਈ ਵਾਰ ਆਪਣੇ ਕੋਈ ਹੱਡ ਹੁੱਡ ਦੁਖਦੇ ਹੋਣ ਤਾਂ ਆਪਾਂ ਘਰੇ ਕੋਈ ਦਵਾਈ ਰਲਾਉਣੇ ਹੁੰਦੇ ਆ, ਤਾਂ ਉਹ ਸਾਰੀਆਂ ਦਵਾਈਆਂ ਪੈ ਜਾਂਦੀਆਂ। ਬਾਕੀ ਮੇਰੇ ਕੋਲ ਨਾ ਇੱਕ ਲਿਸਟ 'ਤੇ ਲਿਖੀ ਵੀ ਹੋਈ ਸੀਗੀ ਅਤੇ ਕਿਹੜੀਆਂ ਕਿਹੜੀਆਂ ਦਵਾਈਆਂ ਪਾਈ ਪਾਈਆਂ ਸੀਗੀਆਂ ਮੈਂ ਪੰਜੀਰੀ ਦੇ ਵਿੱਚ, ਮੈਂ ਤੁਹਾਨੂੰ ਉਹ ਦੱਸੂਗੀ ਦੇਖ ਕੇ, ਮੇਰੇ ਕੋਲ ਲਿਖਿਆ ਹੋਇਆ ਗਾ। ਅਤੇ ਬਾਕੀ ਬਈ ਇੱਕ ਕੁੜੀ ਨੇ ਕਿਹਾ ਵੀ ਦੀਦੀ ਤੁਸੀਂ ਪ੍ਰੋਪਰ ਦੱਸੋ ਵੀ ਕੀ ਖਾਧਾ ਸੀਗਾ, ਫੁੱਲ ਡੇ ਦੀ ਉਹਨਾਂ ਦਿਨਾਂ ਦੀ ਡਾਈਟ ਦੱਸੋ। ਤਾਂ ਉਹਨਾਂ ਦਿਨਾਂ ਦੀ ਮੈਂ ਤੁਹਾਨੂੰ ਡਾਈਟ ਵੀ ਦੱਸ ਦਿੰਦੀ ਹਾਂ ਸਾਰੀ ਵੀ ਮੈਂ ਕੀ ਖਾਧਾ ਸੀਗਾ, ਠੀਕ ਆ। ਜਿਹੜਾ ਬਈ ਮੈਂ ਖਾਧਾ ਸੀਗਾ, ਖਾਂਦੀ ਸੀਗੀ ਮੈਂ, ਐਂ ਮੰਨ ਲਓ ਤੁਸੀਂ ਵੀ ਦੋ ਐਗ ਦੇਸੀ, ਠੀਕ ਹੈ, ਸਵੇਰੇ ਅਤੇ ਦੋ ਦੁਪਹਿਰੇ ਜੀ ਐਗ ਖਾਂਦੀ ਸੀਗੀ ਮੈਂ ਦੇਸੀ, ਜਮਾਂ ਦੇਸੀ ਆਂਡੇ, ਠੀਕ ਹੈ। ਉਹਦਾ ਸਿਰਫ ਵਾਈਟ ਪਾਰਟ, ਯੈਲੋ ਪਾਰਟ ਨਹੀਂ, ਯੈਲੋ ਗਰਮ ਹੁੰਦਾ, ਸਿਰਫ ਵਾਈਟ ਪਾਰਟ। ਅਤੇ ਇੱਕ ਬਈ ਮੈਂ ਦੁੱਧ ਪੀਂਦੀ ਸੀ, ਉਹਦੇ ਵਿੱਚ ਅਜਮੈਣ, ਸੌਂਫ, ਅਜਮੈਣ ਪਾ ਕੇ, ਠੀਕ ਹੈ, ਲੌਂਗ ਇਲਾਇਚੀ ਪਾ ਕੇ ਦੁੱਧ ਪੀਂਦੀ ਸੀ ਘੱਟੋ ਘੱਟ ਦਿਨ ਵਿੱਚ ਦੀ ਕਾਫੀ ਵਾਰ। ਫਿਰ ਮੈਂ ਰੋਟੀਆਂ ਖਾਂਦੀ ਸੀ ਸਿਰਫ ਦੋ, ਦੋ ਤੋਂ ਵੱਧ ਮੈਂ ਰੋਟੀ ਨਹੀਂ ਸੀ ਖਾਂਦੀ। ਸਬਜ਼ੀ ਹੁੰਦੀ, ਜੋ ਵੀ ਸਬਜ਼ੀ ਹੁੰਦੀ, ਉਹਦੇ ਵਿੱਚ ਘੱਟ ਮਿਰਚ, ਘੱਟ ਨੂਣ ਅਤੇ ਘਿਓ ਵਾਧੂ ਸਾਰਾ ਪਾ ਕੇ, ਠੀਕ ਆ, ਉਹ ਮੈਂ ਖਾਂਦੀ ਸੀਗੀ। ਤੀਸਰੀ ਚੀਜ਼ ਵੀ ਮੈਂ ਪਾਣੀ ਆ ਜਿਹੜਾ ਉਹ ਨਾ ਤਾਂ ਠੰਡਾ ਪੀਂਦੀ ਸੀ, ਕੋਸਾ ਕਰਕੇ ਪਾਣੀ ਪੀਂਦੀ ਸੀ ਨੋਰਮਲ, ਬਟ ਜ਼ਿਆਦਾਤਰ ਮੈਂ ਬੋਤਲ ਭਰ ਕੇ ਰੱਖਦੀ ਸੀ, ਉਹਦੇ ਵਿੱਚ ਸੌਂਫ ਅਤੇ ਅਜਵਾਇਣ, ਠੀਕ ਆ, ਉਹਨੂੰ ਉਬਾਲ ਕੇ ਪੂਰੀ ਚੰਗੀ ਤਰ੍ਹਾਂ ਸੌਂਫ ਅਜਵਾਇਣ ਨੂੰ ਉਬਾਲ ਕੇ, ਉਹਨੇ ਆ ਜਿਹੜੀ ਮੇਰੀ ਚਰਬੀ ਵਧਣ ਹੀ ਨਹੀਂ ਦਿੱਤੀ। ਮੇਨ ਚੀਜ਼ਾਂ ਇਹ ਸੀਗੀਆਂ ਮੇਰੀਆਂ। ਅਤੇ ਫਿਰ ਬਈ ਆਹੀ ਚੀਜ਼ਾਂ ਦੀ ਡਾਈਟ ਹੁੰਦੀ ਸੀਗੀ। ਇਹ ਘੱਟੋ ਘੱਟ ਮੈਂ ਚਲਾਈ ਸੀਗੀ ਢਾਈ ਮਹੀਨੇ। ਢਾਈ ਮਹੀਨੇ ਤੋਂ ਬਾਅਦ ਫਿਰ ਜਿਹੜੀ ਸੀਗੀ ਪੰਜੀਰੀ ਰਲਾ ਲਈ ਸੀਗੀ ਮੈਂ, ਪੰਜੀਰੀ ਦੇ ਵਿੱਚ ਦਵਾਈਆਂ ਪਾ ਲਈਆਂ ਸੀਗੀਆਂ, ਠੀਕ ਹੈ, ਉਹ ਥੋੜ੍ਹੀ ਜਿਹੀ ਖਾਧੀ। ਇਸ ਤੋਂ ਬਾਅਦ ਮੈਂ ਪੰਜੀਰੀ ਦੀ ਜਗ੍ਹਾ 'ਤੇ ਇੱਕ ਦਵਾਈ ਬਣਵਾਈ ਸੀਗੀ, ਠੀਕ ਆ, ਤੇ ਵੈਦ ਤੋਂ ਬਣਵਾਈ ਸੀ ਦਵਾਈ, ਠੀਕ ਆ। ਉਹਦੇ ਵਿੱਚ ਕੀ ਆ, ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਸੀ, ਬਸ ਘਿਓ ਨਹੀਂ ਸੀਗਾ ਉਹਦੇ ਵਿੱਚ, ਠੀਕ ਹੈ, ਤੇ ਆਟਾ ਨਹੀਂ ਸੀਗਾ। ਉਹ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਬਣਾ ਕੇ, ਠੀਕ ਹੈ, ਮੈਂ ਦੋ ਚਮਚੇ ਦੁੱਧ ਨਾਲ ਸ਼ਾਮ ਨੂੰ ਪੈਣ ਵੇਲੇ ਲੈਂਦੀ ਹੁੰਦੀ ਸੀ, ਠੀਕ ਆ। ਉਹੀ ਚਮਚੇ ਜਿਹੜੇ ਦੁੱਧ ਨਾਲ ਸ਼ਾਮ ਨੂੰ, ਮੈਂ ਹੁਣ ਵੀ ਅੱਧੀ ਦਵਾਈ ਮੇਰੀ ਬਚ ਗਈ ਸੀ, ਉਹ ਕੰਚ ਦੇ ਡੱਬੇ 'ਚ ਮੈਂ ਸਾਂਭ ਕੇ ਰੱਖ ਲਈ, ਕਿਉਂਕਿ ਹੁਣ ਗਰਮੀਆਂ ਹੋ ਗਈਆਂ ਸੀ, ਗਰਮੀਆਂ ਦੇ ਵਿੱਚ ਉਹ ਆਪਾਂ ਖਾ ਨਹੀਂ ਸਕਦੇ, ਗਰਮ ਹੁੰਦੀ ਆ। ਤਾਂ ਹੁਣ ਮੈਂ ਉਹ ਸਰਦੀਆਂ ਦੇ ਵਿੱਚ ਦੁਬਾਰੇ ਸਟਾਰਟ ਕਰੂੰਗੀ। ਉਹ ਚੀਜ਼ ਦਾ ਬਹੁਤ ਬੈਨੀਫਿਟ ਰਹਿੰਦਾ ਗਾ, ਬਹੁਤ ਜ਼ਿਆਦਾ ਬੈਨੀਫਿਟ, ਠੀਕ ਆ। ਹੋਰ ਲਟਰਨ ਪਟਰਨ ਮੈਂ ਕੁਛ ਨਹੀਂ ਸੀ ਖਾਧਾ, ਠੀਕ ਆ। ਸਹੀ ਸਹੀ ਬਸ ਇੰਨੀਆਂ ਕੁ ਡਾਈਟ ਲੈਤੀ ਆ ਮੈਂ, ਜਾਂ ਬਸ ਫਰੂਟ ਖਾਂਦੀ ਸੀ, ਜਿਵੇਂ ਐਪਲ ਹੋ ਗਿਆ, ਬਨਾਨਾ ਹੋ ਗਿਆ, ਠੀਕ ਆ। ਹੋਰ ਮੈਂ ਕੁਛ ਵੀ ਨਹੀਂ, ਦਹੀਂ ਖਾ ਲੈਂਦੀ ਸੀ, ਲੱਸੀ ਪੀ ਲੈਂਦੀ ਸੀ, ਬਸ। ਬਾਹਲੀਆਂ ਚੀਜ਼ਾਂ ਮੈਂ ਖਾਧੀਆਂ ਨਹੀਂ, ਇੰਨੀਆਂ ਕੁ ਚੀਜ਼ਾਂ ਖਾਧੀਆਂ ਹੋਈਆਂ ਮੈਂ, ਇੰਨੀਆਂ ਨਾਲ ਹੀ ਸਿਹਤ ਕਾਇਮ ਰਹਿੰਦੀ ਹੈ ਜੇ ਆਪਾਂ ਵਧੀਆ ਖਾਈਏ। ਹਾਂਜੀ ਬਈ, ਕੁੜੀਆਂ ਕਹਿੰਦੀਆਂ ਵੀ ਸਾਡੀ ਵੀ ਹੈਲਪ ਹੋ ਜੂ ਦੀਦੀ, ਪਲੀਜ਼ ਸਾਨੂੰ ਦੱਸੋ ਕਿਵੇਂ ਲੂਜ਼ ਕੀਤਾ, ਕਿਵੇਂ ਲੂਜ਼ ਕੀਤਾ, ਕਿਵੇਂ ਇੰਚ ਘਟੇ ਤੁਹਾਡੇ। ਬਈ ਅਸਲ ਦੇ ਵਿੱਚ ਮੈਂ ਨਾ ਥੋੜ੍ਹੀ ਜਿਹੀ, ਮੇਰਾ ਜਿਹੜਾ ਰੂਮ ਆ ਉਹ ਉੱਪਰ ਹੈਗਾ, ਠੀਕ ਹੈ, ਤਾਂ ਮੇਰੇ ਗੇੜੇ ਲੱਗ ਜਾਂਦੇ ਤਿੰਨ ਤਿੰਨ ਚਾਰ ਚਾਰ ਸੁਬਾਹ ਵੀ। ਤੇ ਉਹ ਕੀ ਆ, ਜੇ ਆਪਾਂ ਪੌੜੀਆਂ ਚੜ੍ਹਦੇ ਉਤਰਦੇ ਰਹੀਏ ਤਾਂ ਆਪਣੀ ਬੈਲੀ ਫੈਟ ਬਹੁਤ ਜਲਦੀ ਘੱਟ ਜਾਂਦੀ ਆ। ਇਹ ਚੀਜ਼ ਹੈਗੀ ਆ, ਬੰਦਾ ਪਤਲਾ ਵੀ ਹੁੰਦਾ ਗਾ। ਤਾਂ ਮੇਰਾ ਤਾਂ ਇਹ ਰੀਜ਼ਨ ਆ। ਬਾਕੀ ਬਈ ਤੁਸੀਂ ਕੌਫੀ ਪੀ ਸਕਦੇ ਹੋ ਸਵੇਰੇ, ਠੀਕ ਹੈ, ਕੌਫੀ ਦੇ ਵਿੱਚ ਨਿੰਬੂ ਪਾ ਕੇ ਪੀ ਸਕਦੇ ਹੋ, ਠੀਕ ਹੈ, ਜਾਂ ਤੁਸੀਂ ਉਹਦੇ ਵਿੱਚ ਦੇਸੀ ਘਿਓ ਪਾ ਕੇ ਪੀ ਸਕਦੇ ਹੋ, ਉਹ ਵੀ ਵਧੀਆ ਡਰਿੰਕ ਆ ਜਿਹਦੇ ਨਾਲ ਤੁਹਾਡੀ ਫੈਟ ਜਲਦੀ ਬਰਨ ਹੋ ਸਕਦੀ ਆ, ਠੀਕ ਹੈ, ਜਲਦੀ ਪਤਲੇ ਹੋ ਸਕਦੇ ਹੋ ਤੁਸੀਂ। ਆਹੀ ਚੀਜ਼ਾਂ ਕੀਤੀਆਂ ਬਈ ਮੈਂ, ਹੋਰ ਐਕਸਟਰਾ ਕੁਛ ਵੀ ਨਹੀਂ ਕੀਤਾ। ਜਿੰਮ ਮੇਰੀ ਵੀ ਛੁੱਟ ਗਈ ਆ, ਠੀਕ ਆ। ਤੁਸੀਂ ਇਹ ਮੰਨ ਲਓ ਵੀ ਜਿੰਮ ਤਾਂ ਮੈਥੋਂ ਜਾਇਆ ਹੀ ਨਹੀਂ ਗਿਆ, ਮਸਾਂ ਇੱਕ ਦੋ ਦਿਨ ਗਈ ਸੀ, ਫਿਰ ਇਸ ਤੋਂ ਬਾਅਦ ਮੇਰੇ ਕੰਮ ਦਾ ਸ਼ਡਿਊਲ ਹੀ ਇੱਦਾਂ ਦਾ ਗਾ ਵੀ ਮੈਂ ਨਹੀਂ ਜਾ ਸਕਦੀ ਕੰਮ ਨੂੰ ਛੱਡ ਕੇ ਜਿੰਮ, ਠੀਕ ਹੈ। ਤਾਂ ਉਹ ਮੈਂ ਸੋਚਿਆ ਵੀ ਜਦੋਂ ਜੁਝਾਰ ਵੱਡਾ ਹੋ ਜੂ ਫਿਰ ਹੀ ਮੈਂ ਜਿੰਮ ਸਟਾਰਟ ਕਰੂੰਗੀ, ਉਹਨਾਂ ਟਾਈਮ ਮੈਂ ਨਹੀਂ ਜਾਣਾ। ਤਾਂ ਉਹਨਾਂ ਟਾਈਮ ਮੈਂ ਆਪਣੇ ਆਪ ਨੂੰ ਮੇਨਟੇਨ ਰੱਖਣਾ ਗਾ। ਕਿੱਦਾਂ ਰੱਖ ਸਕਦੀ ਹਾਂ ਉਹ ਮੈਂ ਤੁਹਾਨੂੰ ਦੱਸਤਾ ਵੀ ਆਪਾਂ ਆਪਦੀ ਡਾਈਟ ਕਰਕੇ ਰੱਖ ਸਕਦੇ ਹਾਂ ਬਾਈ, ਠੀਕ ਹੈ। ਤੇ ਬਾਕੀ ਜੇ ਤੁਸੀਂ ਜਿੰਨਾ ਵੀ ਖਾਂਦੇ ਹੋ, ਠੀਕ ਹੈ, ਕੋਸ਼ਿਸ਼ ਕਰਿਆ ਕਰੋ ਵੀ ਉਨੀਆਂ ਕੈਲਰੀਜ਼ ਬਰਨ ਕਰ ਦਿਓ, ਤਾਂ ਜੋ ਫਿਰ ਤੁਸੀਂ ਦੂਸਰੇ ਦਿਨ ਵੀ ਉਨਾ ਖਾ ਸਕੋ, ਠੀਕ ਹੈ। ਮੈਂ ਹੁਣ ਮੇਰਾ ਰੂਮ ਉੱਪਰ ਆ, ਮੈਂ ਤਾਂ ਉਹ ਠੀਕ ਹੈ ਐਵੇਂ ਆ ਵੀ ਪੌੜੀਆਂ ਚੜ੍ਹ ਗਈ ਉਤਰ ਗਈ, ਚੜ੍ਹ ਗਈ ਉਤਰ ਗਈ, ਆਹ ਕੰਮ ਚੱਲਦਾ ਰਹਿੰਦਾ ਮੇਰਾ। ਬਾਕੀ ਜੁਝਾਰ ਨੂੰ ਖੜਾਉਣਾ, ਤੁਰੇ ਫਿਰਦੇ ਰਹਿਣਾ, ਠੀਕ ਹੈ, ਇਹ ਆਪਣੀਆਂ ਐਕਸਰਸਾਈਜ਼ਾਂ ਹੀ ਹੋ ਜਾਂਦੀਆਂ ਨੇ। ਤਾਂ ਤੁਸੀਂ ਇੱਦਾਂ ਦੀਆਂ ਐਕਸਰਸਾਈਜ਼ਾਂ ਜ਼ਰੂਰ ਕਰਿਆ ਕਰੋ ਜਿਨ੍ਹਾਂ 'ਤੇ ਕੋਈ ਜ਼ੋਰ ਨਹੀਂ ਲੱਗਦਾ ਆਪਣਾ ਬਾਹਲਾ। ਰਿੱਕੀ ਕੁੜੀ ਲਿਟਲ ਮੀ ਸ਼ਾਪ ਕਿੱਥੇ ਹੈਗੀ?
ਬਾਈ ਏਕੜ
ਬਾਈ ਏਕੜ ਦੇ ਵਿੱਚ ਹੈ ਨਾ,
ਉੱਥੋਂ ਕਿਹੜਾ ਪਿੰਡ ਕਹਿੰਦੇ ਨੇ
ਬਰਨਾਲੇ ਬਾਈ ਏਕੜ ਆ ਬਾਈ। ਅੰਬੇ ਵਾਲਿਆਂ ਵੀ, ਅੰਬੇ ਵਾਲੇ ਵੀ ਹੈਗੇ ਨੇ ਉੱਥੇ, ਜਿੱਥੇ ਅੰਬੇ ਵਾਲੇ ਨੇ ਨਾ ਉਹ ਸਾਈਡ ਆ, ਬੱਸ ਸਟੈਂਡ ਕੰਨੀ ਬਾਈ ਏਕੜ ਦੇ ਵਿੱਚ ਉੱਥੇ ਹੈਗਾ ਜਿਹੜਾ ਇਹ ਉਹ ਹੈਗਾ ਤਾਂ ਤੁਸੀਂ ਉੱਥੇ ਜਾ ਸਕਦੇ ਹੋ ਲਿਟਲ ਮੀ ਵਾਲੀ ਸ਼ਾਪ।
ਜਿੱਥੇ ਅੰਬੇ ਵਾਲੇ ਨੇ, ਉਹ ਸਾਈਡ ਹੀ ਆ। ਸਾਡਾ ਨਾਮ ਲੈ ਦੇ ਡਿਸਕਾਊਂਟ।
ਬਾਕੀ ਸਾਡਾ ਨਾਮ ਲੈ ਦਿਓ, ਡਿਸਕਾਊਂਟ ਕਰ ਦੇਣਗੇ। ਤੇ ਇੱਕ ਚੀਜ਼ ਹੋਰ ਆ ਵੀ ਇਹਨਾਂ ਨੇ ਉਹ ਵੀ ਦਿੱਤਾ ਹੋਇਆ, ਪੇਜ ਵੀ ਬਣਿਆ ਹੋਇਆ ਇਹਨਾਂ ਦਾ ਮੀ ਲਿਟਲ ਵਾਲਾ ਇੰਸਟਾਗ੍ਰਾਮ ਤੇ, ਉੱਥੇ ਕੰਟੈਕਟ ਨੰਬਰ ਦਿੱਤੇ ਹੋਏ ਆ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ। ਬਾਈ ਇੱਕ ਵੀ ਬਾਕੀ ਤਾਂ ਸਾਰਿਆਂ ਨੇ ਡਾਕਟਰਾਂ ਦੀਆਂ ਰਾਇਆਂ ਦਿੱਤੀਆਂ, ਕਿਉਂਕਿ ਰਾਜੂ ਦੇ ਫੇਸ ਦੀ ਗੱਲ ਕੀਤੀ ਸੀ ਨਾ ਪਿਛਲੇ ਵਲੌਗ 'ਚ, ਪਰ ਇੱਕ ਜਣੇ ਨੇ ਕਿਹਾ ਵੀ ਸਰੋਂ ਦੇ ਤੇਲ 'ਚ ਹਲਦੀ ਕਾੜ ਕੇ ਲਾਓ, ਵੀ ਜੇ ਨਿਸ਼ਾਨ ਵੀ ਰਹਿ ਗਿਆ ਤਾਂ ਨਾ ਬਦਲ ਦਿਓ ਕਹਿੰਦੇ। ਠੀਕ ਆ, ਇਹ ਨੁਸਖਾ ਵੀ ਅਪਣਾ ਕੇ ਦੇਖ ਲਾਂਗੇ ਬਾਈ। ਬਾਕੀ ਜੇ ਕਲੀਨਿਕ ਦੀ ਗੱਲ ਕਰੀਏ ਤਾਂ ਕਲੀਨਿਕ ਦੇ ਵਿੱਚ ਤਾਂ ਮੈਨੂੰ ਰੂਬੀ ਸੈਣੀ ਦੀਦੀ ਦਾ ਹੀ ਵਧੀਆ ਲੱਗਦਾ ਗਾ। ਇਹ ਦੋ ਜਣਿਆਂ ਤੇ ਵੀ ਮੈਂ ਫੇਥ ਕਰ ਸਕਦੀ ਹਾਂ, ਸਹੀ ਗੱਲ ਦੱਸਾਂ ਤਾਂ ਤੁਹਾਨੂੰ। ਤੇ ਬਾਕੀ ਜਿਹੜਾ ਹੈਗਾ ਤੁਸੀਂ ਸਰੋਂ ਦੇ ਤੇਲ ਵਾਲਾ ਕਿਹਾ, ਇਹ ਵੀ ਦੇਖ ਲਾਂਗੇ ਬਾਈ ਕੀ ਬਣਦਾ। ਹਾਂਜੀ ਬਾਈ, ਤੇ ਹੋ ਗਏ ਆਪਾਂ ਰੈਡੀ। ਮੰਮੀ ਝਾਤੀਆਂ ਮਾਰੀ ਜਾਂਦੀ ਗੇਟ ਵਿੱਚ ਦੀ। ਹੋ ਗਏ ਆਪਾਂ ਰੈਡੀ, ਹੁਣ ਆਪਾਂ ਚੱਲੇ ਆਂ ਬੁਟੀਕ ਤੇ। ਬੁਟੀਕ ਤੇ ਦੋ ਤਿੰਨ ਕੰਮ ਨਿਬੇੜ ਕੇ ਤੇ ਫਿਰ ਆਪਾਂ ਜਾਣਾਗਾ ਅੱਜ ਭਾਬੀ ਦੇ ਸੂਟ ਫੜਾਉਣ ਬਰੀ ਵਾਲੇ। ਠੀਕ ਹੈ, ਪਿੰਡ ਨਾਲੇ ਫੜਾ ਆਵਾਂਗੇ, ਨਾਲੇ ਅੱਜ ਕੜਾਹੀ ਚੜੀ ਆ, ਗੇੜਾ ਮਾਰ ਆਵਾਂਗੇ। ਠੀਕ ਹੈ, ਤੇ ਗੇੜਾ ਗੂੜਾ ਤਾਂ ਹੀ ਮਾਰ ਆਵਾਂਗੇ। ਬਸ ਸੂਟ ਪਾਉਣਾ ਹੋਇਆ ਮੈਂ ਪਾ ਲੂੰ ਨਾ ਰਿੱਕੀ, ਵਧੀਆ ਲੱਗੂਗਾ।
ਦੋ ਲੱਡੂ ਖਾਏ ਆਵਾਂਗੇ, ਦੋ ਗਰਮਾ ਗਰਮ ਲੱਡੂ ਖਾਏ ਆਵਾਂਗੇ।
ਸੂਟ ਪਾਉਂਗੀ ਮੈਂ, ਹਾਂ, ਦੋ ਗਰਮ ਗਰਮ ਲੱਡੂ ਖਾ ਆਵਾਂਗੇ। ਠੀਕ ਹੈ, ਜਲੇਬੀਆਂ ਖਾ ਆਵਾਂਗੇ, ਜੁਝਾਰ ਨੂੰ ਲੈ ਜਾਂਗੇ, ਵਿਆਹ ਵਾਲੇ ਘਰ ਦਾ ਮਾਹੌਲ ਦੇਖ ਆਵਾਂਗੇ। ਬਸ ਇੰਨਾ ਕੁ ਹੀ ਹੁੰਦਾ, ਹੋਰ ਕੀ ਹੁੰਦਾ। ਗੀਤ ਗੂਤ ਗਾ ਆਵਾਂਗੇ ਇੱਕ ਅੱਧਾ ਬੈਠ ਕੇ ਨਾਲ ਚਾਚੀਆਂ ਤਾਈਆਂ ਦੇ।
ਹੂੰ
ਆਹੀ ਟਾਈਮ ਹੁੰਦਾ ਕਹਿੰਦੇ ਵਿਆਹਾਂ ਦਾ ਟਾਈਮ ਹੁੰਦਾ ਜਦੋਂ ਸਰੀਕਾ ਕਬੀਲਾ ਇਕੱਠਾ ਹੁੰਦਾ ਹਨਾ।
ਹੂੰ
ਚਲੋ ਬਈ, ਹੁਣ ਆਪਾਂ ਚੱਲੇ ਹਾਂ ਬੁਟੀਕ ਤੇ, ਮਿਲਦੇ ਹਾਂ ਆਪਾਂ ਬੁਟੀਕ ਤੇ ਜਾ ਕੇ। ਠੀਕ ਹੈ, ਤੇ ਜਿੰਨੇ ਤੁਹਾਡੇ ਸਵਾਲ ਸੀ ਮੈਂ ਸਾਰੇ ਜਵਾਬ ਦੇ ਤੇ, ਜਿਹੜੇ ਰਹਿ ਗਏ ਉਹ ਅਗਲੇ ਵਲੌਗ ਦੇ ਵਿੱਚ ਜਵਾਬ ਦੇ ਦਾਂਗੇ। ਲੋ ਬਈ, ਹੁਣ ਆਪਾਂ ਨਿਕਲ ਚੁੱਕੇ ਹਾਂ ਪਿੰਡ ਦੇ ਵਿੱਚੋਂ। ਇਹ ਹੈਗੀ ਹੈ ਸਾਡੇ ਪਿੰਡ ਦੀ ਫਿਰਨੀ,
ਸੜਕ ਮੇਨ ਰੋਡ ਪਿੰਡ ਦਾ ਸਾਡੇ ਦਾ, ਜਿਹੜਾ ਐਨ ਐਚ ਸੱਤ ਤੋਂ ਇੱਧਰ ਨੂੰ ਆ ਰਿਹਾ।
ਮੇਨ ਰੋਡ ਆ ਸਾਡੇ ਪਿੰਡ ਦਾ। ਹਾਂ, ਐਨ ਐਚ ਸੈਵਨ ਤੋਂ ਇੱਧਰ ਨੂੰ ਆਉਂਦਾ, ਮਤਲਬ ਕਿ ਸਾਡਾ ਜਮਾ ਸੜਕ ਤੇ ਆ ਪਿੰਡ।
ਹਾਂਜੀ,
ਤੇ ਇੱਕ ਸਾਡਾ ਪਿੰਡ ਪੂਰਾ ਪੂਰੀ ਘੈਂਟ ਲੋਕੇਸ਼ਨ ਤੇ ਬਣਿਆ ਹੋਇਆ। ਸਾਨੂੰ ਨਾ ਬਠਿੰਡਾ, ਬਰਨਾਲਾ, ਪਟਿਆਲਾ, ਚੰਡੀਗੜ੍ਹ, ਅੰਮ੍ਰਿਤਸਰ ਹਨਾ।
ਸਾਨੂੰ ਬਠਿੰਡਾ ਤੇ ਸੰਗਰੂਰ ਇੱਕੋ ਜਿੱਕੇ ਪੈਂਦੇ ਆ, ਠੀਕ ਹੈ ਨਾ?
ਹੂੰ ਹੂੰ
ਮੋਗਾ ਤੇ ਪਟਿਆਲਾ ਇੱਕੋ ਜਿੱਕੇ ਪੈਂਦੇ ਆ।
ਹਾਂ
Moga Patiala Ludhiana same route, same kilometre ਪੈਂਦਾ।
ਹਾਂ,
ਚੰਡੀਗੜ੍ਹ ਤੇ ਅੰਮ੍ਰਿਤਸਰ ਸੇਮ ਆ, ਡੇਢ ਸੌ ਹੀ ਉਹ ਆ, ਡੇਢ ਸੌ।
ਕਿਉਂਕਿ ਆਪਣਾ ਬਰਨਾਲਾ ਸੈਂਟਰ 'ਚ ਆ ਗਿਆ।
ਸਾਡਾ ਬਰਨਾਲਾ ਆ ਗਿਆ ਪੰਜਾਬ ਦੇ ਸੈਂਟਰ ਮਾ,
ਹਾਂ, ਸਾਡੇ ਪ੍ਰਮਾਤਮਾ ਦੀ ਮਿਹਰ ਨਾਲ ਕਦੇ ਉਹ ਵੀ ਨਹੀਂ ਆਇਆ ਹੜ੍ਹ ਹੁੜ।
ਕਿਉਂਕਿ ਉੱਚਾ ਹੈਗਾ ਬਰਨਾਲਾ।
ਉੱਚਾ ਹੈਗਾ ਕਿਉਂਕਿ ਬਰਨਾਲਾ।
ਹੂੰ ਬਾਕੀ ਕੋਈ ਨਹਿਰਾਂ ਨਹੀਂ ਐਡੀਆਂ ਵੱਡੀਆਂ ਲੰਘਦੀਆਂ ਕੋਲ ਦੀ, ਦੂਰ ਦੀ ਲੰਘਦੀਆਂ ਨੇ ਸਾਡੇ ਬਰਨਾਲੇ ਤੋਂ।
ਹੂੰ, ਇਹ ਵੀ ਚੀਜ਼ ਸਹੀ ਆ। ਹਾਂ, ਕੋਲ ਦੀ ਲੰਘਦੀਆਂ ਨਹੀਂ ਹੈਗੀਆਂ ਸਾਡੇ ਬਰਨਾਲੇ ਤੋਂ, ਸਹੀ ਗੱਲ ਆ। ਉਹ ਦੇਖੋ ਜਿਵੇਂ ਉਹ ਆ ਗਿਆ ਮੇਨ ਰੋਡ ਉਹ ਰਿਹਾ।
ਠੀਕ ਆ,
ਹੁਣ ਬਸ ਇੱਥੋਂ ਅਸੀਂ ਮੇਨ ਰੋਡ ਤੇ ਚੜ ਜਾਂਗੇ।
ਢਾਬੇ ਢਾਬੇ ਆ ਸਾਡੇ ਪਿੰਡਾਂ ਕੋਲੇ।
ਢਾਬੀ ਢਾਬਿਆ। ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਇੱਕ ਗੱਲ ਤਾਂ ਹੈਗੀ ਆ, ਉਦੋਂ ਦੇਖ ਲਓ ਸੁੰਨੀ ਜੀ ਸੀ ਸੜਕ, ਛੇ ਸਾਲਾਂ ਦੇ ਵਿੱਚ ਇੰਨੀ ਤਬਦੀਲੀ ਹੋ ਗਈ ਰਿੱਕੀ, ਢਾਬੇ ਢਾਬੇ ਹੋ ਗਏ।
ਹੂੰ ਆਊਟਲੈਟ ਬੰਦ ਦੇ ਨਾਲ ਨਾਲ ਲੋਕਾਂ ਨੇ
ਹਾਂ, ਆਊਟਲੈਟ ਦੇ ਬਣਨ ਨਾਲ ਬਹੁਤ ਤਰੱਕੀ ਕੀਤੀ ਹੈ ਰੋਡ ਨੇ।
ਇੱਕ ਸੂਟ ਆਪਾਂ ਆਹ ਧਰ ਕੇ ਆਉਣਾਗਾ ਬਰੀ ਦੇ ਵਿੱਚ, ਠੀਕ ਹੈ। ਇਹਦਾ ਦੁਪੱਟਾ ਉੱਪਰ ਪਿਆ ਗਾ, ਦੁਪੱਟਾ ਲਿਆਉਣੇ ਆ ਆਪਾਂ। ਇੱਕ ਸੂਟ ਮਹਿਰੂਨ ਕਲਰ ਦਾ ਕੀਤਾ ਗਾ ਆਪਾਂ, ਉਹ ਧਰ ਕੇ ਆਉਣਾ ਬਰੀ 'ਚ ਅੱਜ। ਅੱਜ ਜਾਣਾਗਾ ਡਿੱਖਾਂ, ਆਹ ਧਰ ਕੇ ਆਉਣੇ ਨੇ ਸੂਟ।
ਕੜਾਹੀ ਚੜੀ ਹੋਊਗੀ ਨਾ।
ਆਹ ਸੂਟ ਨੂੰ ਹਾਂ ਕੜਾਈ ਚੜੀ। ਆਹ ਸੂਟ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ, ਠੀਕ ਆ, ਧੰਨਵਾਦ ਤੁਹਾਡਾ ਇਸ ਸੂਟ ਨੂੰ ਇੰਨਾ ਪਿਆਰ ਸਤਿਕਾਰ ਦੇਣ ਦੇ ਲਈ। ਇੱਕ ਆਹ ਟੌਪ ਬਣਿਆਗਾ ਬਾਈ, ਇਹ ਆਪਾਂ ਕੋਰੀਅਰ ਕਰਵਾਉਣਾ ਅੱਜ। ਇੱਕ ਆਹ ਡਰੈਸ ਬਣੀ ਹੋਈ ਆ ਫਰੋਕ, ਇਹ ਵੀ ਕੋਰੀਅਰ ਕਰਵਾਉਣੀ ਆ ਤੇ ਆਹ ਸੂਟ ਕੋਰੀਅਰ ਕਰਵਾਉਣਾ। ਇੱਕ ਨਿੱਕੀ ਬੂਟੀ ਵਾਲਾ ਹੋਰ ਸੂਟ ਬਣਿਆ, ਉਹ ਕੋਰੀਅਰ ਕਰਵਾਉਣਾ ਗਾ, ਠੀਕ ਹੈ। ਤੇ ਆਪਾਂ ਪਹੁੰਚ ਗਏ ਸੀ ਬੁਟੀਕ ਤੇ, ਤੇ ਹਲੇ ਮੈਂ ਸੈਲੂਨ ਜਾਣਾਗਾ। ਦੇਖ ਲਾ, ਕੁਛ ਵੀ ਨਹੀਂ ਕਰਵਾਇਆ ਮੈਂ ਜੁਝਾਰ। ਮੰਮਾ ਨੇ ਮਾਮੂ ਦਾ ਵਿਆਹ ਗਾ, ਮੰਮਾ ਨੇ ਕੁਛ ਵੀ ਨਹੀਂ ਕਰਵਾਇਆ ਹਜੇ ਬਈ। ਆਪਾਂ ਕੁਛ ਵੀ ਨਹੀਂ ਕਰਾਇਆ, ਨਾ ਮੈਂ ਥਰੈਡਿੰਗ ਕਰਾਈ ਆ, ਨਾ ਮੈਂ ਫੇਸ਼ੀਅਲ ਕਰਾਇਆ, ਕੁਛ ਵੀ ਨਹੀਂ ਹੋਇਆ ਮੇਰੇ ਤੋਂ ਤਾਂ। ਪਤਾ ਨਹੀਂ ਮੈਂ ਟਾਈਮ ਤੇ ਵਿਆਹ ਵਗ ਜੂੰਗੀ ਜਾਂ ਨਹੀਂ ਜਾਊਂਗੀ। ਬੁਟੀਕ ਵਾਲੀਆਂ ਭੈਣਾਂ ਦਾ ਸਾਰੀਆਂ ਦਾ ਮੇਰੇ ਵਾਂਗੂ ਹੀ ਹਾਲ ਹੁੰਦਾ ਹੋਣਾ ਪੱਕਾ, ਹੰਡਰਡ ਇੰਟੂ ਵਨ ਪਰਸੈਂਟ ਸ਼ੋਰਿਟੀ ਹੈ ਇਸ ਗੱਲ ਦੀ। ਆਪਾਂ ਮੇਕਅਪ ਦਾ ਸਮਾਨ ਲੈ ਆਏ, ਕਿਹੜਾ ਕਿਹੜਾ ਲੈ ਕੇ ਆਈ ਆ ਮੈਂ ਤੁਹਾਨੂੰ ਦਿਖਾਉਣੀ ਆ। ਕੱਲ੍ਹ ਲੈ ਕੇ ਆਈ ਸੀਗੀ ਮੈਂ ਮੇਕਅਪ ਦਾ ਸਮਾਨ ਟੋਨੀ ਦਿਓ, ਠੀਕ ਆ। ਜੁਐਲਰੀ ਵੀ ਲੈ ਕੇ ਆਈ ਆ ਮੈਂ, ਬਹੁਤ ਜ਼ਿਆਦਾ ਸੋਹਣੀ। ਤੇ ਆਹ ਵਾਲੇ, ਹਾਂ, ਜਿਵੇਂ ਤੁਹਾਡੇ ਨਵੇਂ ਸੂਟ ਹੁੰਦੇ ਆ ਨਾ, ਤੁਸੀਂ ਸਵੈ ਸਵੀਟ ਜਿਹੜੇ ਸਵੈਟ ਪੈਡਸ ਹੁੰਦੇ ਨੇ, ਇਹ ਯੂਜ਼ ਕਰ ਸਕਦੇ ਹੋ। ਇਹ ਸਵੈਟ ਆ ਨਾ ਜਿਹੜਾ ਖਿੱਚ ਲੈਂਦੇ ਨੇ ਵਧੀਆ, ਫਿਰ ਖਰਾਬ ਨਹੀਂ ਹੁੰਦੇ। ਇੱਕ ਮੈਂ ਲੈ ਕੇ ਆਈ ਹਾਂ ਫਾਊਂਡੇਸ਼ਨ ਮੈਕ ਦਾ, ਠੀਕ ਹੈ। ਫਿਕਸਰ ਲੈ ਕੇ ਆਈ ਹਾਂ, ਸਪਰੇਅ, ਠੀਕ ਹੈ। ਇੱਕ ਮੈਂ ਲੈ ਕੇ ਆਈ ਹਾਂ ਫੋਰਐਵਰ ਫਿਫਟੀ ਟੂ ਦਾ ਕੰਟੂਰ, ਹਾਈਲਾਈਟਰ ਤੇ ਬਲਸ਼, ਬਹੁਤ ਜ਼ਿਆਦਾ ਵਧੀਆ ਗਾ ਇਹ ਵੀ, ਠੀਕ ਹੈ। ਇੱਕ ਮੈਂ ਲੈ ਕੇ ਆਈ ਹਾਂ ਫਾਊਂਡੇਸ਼ਨ ਨਾਰਸ ਦਾ, ਠੀਕ ਹੈ। ਤੇ ਹੋਰ ਮੈਂ ਲੈ ਕੇ ਆਈ ਹਾਂ ਬਲੈਂਡਰ ਹੋ ਗਿਆ, ਠੀਕ ਆ, ਮੇਕਅਪ ਕਰਾਂਗੇ ਆਪਾਂ। ਤੇ ਇੱਕ ਮੈਂ ਲੈ ਕੇ ਆਈ ਹਾਂ ਪੈਨਸਿਲ, ਠੀਕ ਹੈ, ਸੈੱਟ ਕਰਨ ਵਾਲੀ ਲਿਪਸਟਿਕ ਨੂੰ, ਲਿਪ ਲਾਈਨਰ ਹੈਗਾ ਇਹ। ਇੱਕ ਮੈਂ ਲੈ ਕੇ ਆਈ ਹਾਂ ਕੱਜਲ, ਠੀਕ ਹੈ, ਵਾਈਟ ਕਲਰ ਦਾ। ਤੇ ਇੱਕ ਮੈਂ ਲੈ ਕੇ ਆਈ ਹਾਂ ਲਿਪਸਟਿਕ, ਬੜੀ ਹੀ ਸੋਹਣਾ ਸ਼ੇਡ ਆ ਇਹਦਾ, ਬਹੁਤ ਸੋਹਣਾ ਕਲਰ ਆ, ਖੋਲ ਕੇ ਵੀ ਦਿਖਾ ਦੂੰਗੀ ਮੈਂ ਤੁਹਾਨੂੰ। ਇੱਕ ਮੈਂ ਲੈ ਕੇ ਆਈ ਹਾਂ ਜੁਐਲਰੀ। ਜੁਐਲਰੀ ਤਾਂ ਇਹਨਾਂ ਦੇ ਬੈਸਟ ਮਿਲਦੀ ਆ, ਬਹੁਤ ਜ਼ਿਆਦਾ ਸੋਹਣੀ ਜੁਐਲਰੀ ਮਿਲਦੀ ਆ। ਆਹ ਵਾਲੇ ਏਅਰਿੰਗ ਲੈ ਕੇ ਆਈ ਹਾਂ, ਠੀਕ ਆ, ਆਹ ਵਾਲੇ ਲੈ ਕੇ ਆਈ। ਤੁਹਾਨੂੰ ਪਰਸਨਲੀ ਮੇਰੀ ਜੁਐਲਰੀ ਬੜੀ ਅੱਛੀ ਲੱਗਦੀ ਹੁੰਦੀ ਹੈ, ਤਾਂ ਮੈਂ ਲੈ ਕੇ ਆਈ ਹਾਂ ਕਾਫੀ ਸਾਰੇ ਏਅਰਿੰਗਸ, ਠੀਕ ਹੈ, ਤੇ ਇੱਕ ਸੈੱਟ। ਬਾਕੀ ਆ ਵੀ ਜਿਹੜਾ ਹੈਗਾ ਗਾ ਬਲੈਂਡਰ ਆ, ਠੀਕ ਹੈ। ਇਹ ਆਪਾਂ ਲੈ ਕੇ ਆਏ ਹਾਂ ਜੀ ਟੋਨੀ ਦੀ ਹੱਟੀ ਤੋਂ, ਨਿਊ ਮਟੀਰੀਅਲ ਸਟੋਰ, ਠੀਕ ਹੈ। ਤੇ ਇਹਦਾ ਜਿਹੜਾ ਹੈਗਾ ਗਾ, ਤੁਸੀਂ ਇਹਨਾਂ ਦੀ ਇੰਸਟਾਗ੍ਰਾਮ ਤੇ ਆਈਡੀ ਬਣੀ ਹੈ ਟੋਨੀ ਦੀ ਹੱਟੀ, ਠੀਕ ਆ। ਆਹ ਵਾਲੇ ਕੰਟੈਕਟ ਨੰਬਰ ਨੇ, ਤਾਂ ਤੁਸੀਂ ਇਹਨਾਂ ਤੋਂ ਕੋਈ ਵੀ ਜੁਐਲਰੀ ਜਾਂ ਕੋਸਮੈਟਿਕ ਦਾ ਸਮਾਨ ਖਰੀਦ ਸਕਦੇ ਹੋ। ਇਹਨਾਂ ਕੋਲੋਂ ਤੁਹਾਨੂੰ ਬਿਲਕੁਲ ਜੈਨੂਅਨ ਪ੍ਰਾਈਸ ਤੇ ਮਿਲੂਗਾ ਜੀ ਸਾਰਾ ਕੁਝ। ਬਰਨਾਲੇ ਆ ਟੋਨੀ ਦੀ ਹੱਟੀ, ਬਹੁਤ ਹੀ ਮਸ਼ਹੂਰ ਆ। ਤੁਸੀਂ ਇਹਨਾਂ ਤੋਂ ਜੁਐਲਰੀ ਵੀ ਲੈ ਸਕਦੇ ਹੋ, ਠੀਕ ਹੈ, ਤੇ ਤੁਸੀਂ ਇਹਨਾਂ ਤੋਂ ਜਿਹੜਾ ਮੇਕਅਪ ਦਾ ਸਮਾਨ ਆ ਉਹ ਵੀ ਲੈ ਸਕਦੇ ਹੋ। ਮੈਂ ਤਾਂ ਮੇਕਅਪ ਦਾ ਸਮਾਨ ਇੱਥੋਂ ਲੈ ਕੇ, ਹਾਂ, ਕੋਈ ਪ੍ਰਮੋਸ਼ਨ ਨਹੀਂ ਬਈ, ਜੈਨੂਅਨ ਹੀ ਵਧੀਆ ਸਮਾਨ ਮਿਲਦਾ ਗਾ। ਦੇਖੋ ਮੇਰਾ ਬਿੱਲ ਹੈ, ਠੀਕ ਹੈ, ਮੈਂ ਇੱਥੋਂ ਲੈ ਕੇ ਆਈ ਹਾਂ ਸਮਾਨ। ਬਾਕੀ ਮੇਰਾ ਨਾਮ ਲੈ ਕੇ ਜਾਉਂਗੀ ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ, ਠੀਕ ਹੈ, ਇਹ ਚੀਜ਼ ਹੈਗੀ ਆ।
ਲਓ ਜੀ, ਆਹ ਵਾਲੀਆਂ ਆਪਣੀਆਂ ਜਵੈਲਰੀਆਂ ਨੇ, ਬਾਕੀ ਮੈਂ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਆਹ ਲੈ ਕੇ ਆਈ ਹਾਂ ਜੀ ਮੈਂ ਲਿਪਸਟਿਕ, ਠੀਕ ਹੈ, ਕਾਫੀ ਮਿਲ ਜਾਣਗੀਆਂ ਤੁਹਾਨੂੰ ਉਹਨਾਂ ਦੇ।
ਇਸ ਤੇ ਪਈ ਹੈ ਚਿੱਟੀ ਚੁੰਨੀ।
ਇਹਦਾ ਸ਼ੇਡ ਨੰਬਰ ਹੈਗਾ ਪੰਜ ਸੌ ਅਠਾਸੀ, ਠੀਕ ਹੈ, ਪੰਜ ਸੌ ਅਠਾਸੀ ਹੈਗਾ। ਤੇ ਆਹ ਵਾਲਾ ਮੈਂ ਸੈੱਟ ਲੈ ਕੇ ਆਈ ਸੀਗੀ, ਦੇਖੋ ਕੁੰਦਨ ਦਾ ਬਹੁਤ ਹੀ ਜ਼ਿਆਦਾ ਪਿਆਰਾ ਸੈੱਟ ਆ। ਤੇ ਆਹ ਵਾਲੇ ਇਹਦੇ ਨਾਲ ਈਅਰਿੰਗ ਨੇ, ਟਿੱਕਾ ਵੀ ਇਹਦੇ ਨਾਲ, ਪਰ ਉਹ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਲਾਉਂਦੀ ਹੋਈ ਨਹੀਂ ਹੈਗੀ। ਆਹ ਈਅਰਿੰਗ, ਆਹ ਸੈੱਟ ਆ, ਦੇਖੋ ਕਿੰਨਾ ਜ਼ਿਆਦਾ ਸੋਹਣਾ, ਠੀਕ ਆ ਨਾ। ਆ ਦੇਖੋ ਬਈ, ਆਹ ਵਾਲੀ ਜਵੈਲਰੀ ਆਪਾਂ ਲੈ ਕੇ ਆਏ ਆ, ਬਹੁਤ ਪਿਆਰੀ ਜਵੈਲਰੀ ਆ। ਲਿਪਸਟਿਕ ਦਾ ਕਲਰ ਹੈ ਜਿਹੜਾ ਬਹੁਤ ਪਿਆਰਾ ਲੱਗ ਰਿਹਾ ਹੈਗਾ, ਤੁਸੀਂ ਵੀ ਇਦਾਂ ਦੀ ਬਾਈ ਕਰ ਸਕਦੇ ਹੋ। ਬਾਕੀ ਉਹਨਾਂ ਕੋਲ ਕਲਰ ਹੋਰ ਵੀ ਬਹੁਤ ਸੋਹਣੇ ਸੋਹਣੇ ਸੀਗੇ, ਤਾਂ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ। ਜਿੰਨਾ ਵੀ ਸਮਾਨ ਆ ਮੈਂ ਉਹਨਾਂ ਤੋਂ ਹੀ ਲੈਣੀ ਆ, ਤੁਸੀਂ ਵੀ ਲੈ ਸਕਦੇ ਹੋ। ਲਓ ਬਈ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਤੇ ਹੁਣ ਆਪਾਂ ਬਲੌਗ ਬਣਾਵਾਂਗੇ ਡਿੱਖਾਂ ਜਾ ਕੇ। ਕੜਾਹੀ ਚੜ ਚੁੱਕੀ ਆ, ਜਾ ਕੇ ਅੱਜ ਗਾਉਣੇ ਆ ਉੱਤੇ ਆਪਾਂ ਗੀਤ ਵਗੈਰਾ, ਠੀਕ ਆ। ਤੇ ਇਹ ਵਾਲੇ ਬਲੌਗ ਨੂੰ ਤੁਸੀਂ ਲਾਈਕ ਕਰ ਦਿਓ ਬਾਈ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਬਲੌਗ, ਠੀਕ ਆ। ਨਿਊ ਨਿਊ ਬਲੌਗ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਇੱਕ ਤੁਹਾਨੂੰ ਰਿਕੁਐਸਟ ਆ ਬਾਈ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ, ਕਿਉਂਕਿ ਆਪਣਾ ਬਹੁਤ ਜ਼ੋਰ ਲੱਗ ਜਾਂਦਾ ਵੀਡੀਓ ਬਣਾਉਣ ਤੇ, ਮਸਾਂ ਟਾਈਮ ਕੱਢ ਕੇ ਮੈਂ ਤੁਹਾਡੇ ਲਈ ਵੀਡੀਓ ਬਣਾਉਣੀ ਹੁੰਦੀ ਆ। ਤਾਂ ਹੁਣ ਆਪਾਂ ਰੈਡੀ ਹੋ ਜਾਈਏ, ਆਪਾਂ ਜਾਣਾ ਡਿੱਖਾਂ ਤੇ ਥੋੜ੍ਹੇ ਜਿਹੇ ਕੰਮ ਕਰਨ ਬਠਿੰਡੇ ਵੀ ਜਾਣਾਗਾ। ਤਾਂ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। Tata, bye bye.